ਸਮਝੀ ਨਾ ਭੁਲੇਖੇ ਨਾਲ।
ਤੋੜਨੀਆਂ ਵਾ ਕੋਈ ਚੀਜ਼ਾਂ? ਸਾਰੀਆਂ ਚੀਜ਼ਾਂ ਤੋੜ ਕੇ ਹੀ ਹਟਣਾ ਵਾ ਤੁਸੀਂ।
6 ਮਹੀਨੇ ਹੋ ਗਏ, ਮਜ਼ਾ ਹੁਣ ਭਾਰ ਹੀ ਲਿਆ।
ਆ ਤਾਂ ਤੁਸੀਂ
ਮੋਟਾ। ਚੱਲ ਮੰਨ ਲਿਆ ਮੈਂ, ਲਿੱਦ ਕੌਣ ਆ ਸਭ ਤੁਹਾਡੀ?
ਮੋਟਾ ਮੋਟਾ।
ਆਈ ਉਹ ਆ ਗਿਆ ਤੇ ਅੰਦਰੋਂ ਤੇਰੇ ਜੁੰਡੇ ਪਾਲੇ ਉਹਨੇ ਆ ਗਿਆ ਹੀ ਆਏ।
ਤਾਂ ਮੈਂ ਪਹਿਲਾਂ ਗੱਲ ਕਰ ਲੂੰਗੀ, ਬਾਕੀ ਸਾਰਾ ਉਹਨਾਂ ਨੇ ਹੀ ਬੋਲਣਾ ਵਾ, ਮੈਨੂੰ ਨਹੀਂ ਪਤਾ।
ਖਾਦੇ ਸਟ੍ਰਾਬੇਰੀ ਬਾਈ।
ਕਿਆ ਇਹਨੂੰ ਐਕਸਪੈਰੀਮੈਂਟ ਕਰਾਇਆ, ਉਹ ਵੀ ਲੈ ਕੇ ਆਇਆ ਸੀ, ਮਗਰ ਉਹਨੇ ਖਾਧੀ ਨਹੀਂ, ਜੀ ਨਹੀਂ ਕੀਤਾ ਇਹਨੂੰ ਖਾਣ ਨੂੰ।
ਸਟ੍ਰਾਬੇਰੀ ਸੁੰਡੀਆਂ।
ਰਾਤ ਨੂੰ ਭਾਵੇਂ ਸਿੰਪਲ ਪਾਣੀ 'ਚ ਪਾ ਕੇ, ਲੂਣ ਪਾ ਕੇ ਰੱਖ ਦਿਓ, ਸੁੰਡੀਆਂ ਸਵੇਰ ਨੂੰ ਵੇਖੋ ਕਿੰਨੀਆਂ ਨਿਕਲਦੀਆਂ ਵਿੱਚ।
ਉਹਨੇ ਕਿਹਾ ਨਾਨ ਵੈਜ, ਨਾਨ ਨਹੀਂ
ਹਾਰਨਾ ਨਹੀਂ ਚਾਹੀਦਾ ਜਿਮ।
ਹਾਂ, ਭਾਵੇਂ ਸੂਰਜ ਨਿਕਲ ਆਵੇ, ਆਪਾਂ ਜਿਮ ਜਾਣਾ ਹੀ ਜਾਣਾ। ਇਹ ਮਿਹਨਤਾਂ ਹੁੰਦੀਆਂ ਬਾਈ।
ਉਹ ਭਰਾਵਾ, ਸੂਰਜ ਨਿਕਲੇ ਤਾਂ ਤਾਂ ਜਾਈਦਾ ਕਿਉਂਕਿ ਉਸ ਟਾਈਮ ਬਾਡੀ ਹੀਟ ਛੇਤੀ ਹੋ ਜਾਂਦੀ।
ਹਾਂ, ਨਹੀਂ ਉੱਠਣਾ 3 ਵਜੇ ਉੱਠ, 4 ਵਜੇ ਉੱਠ ਕੇ ਚੱਲ ਜੀ ਆਪਾਂ ਨਾ, ਕੋਈ ਵੱਡੀ ਗੱਲ ਨਹੀਂ, ਆਪਾਂ ਉੱਠ ਹੀ ਜਾਈਦਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਖਾਦੇ ਸਟ੍ਰਾਬੇਰੀ ਬਾਈ।
ਕਿਆ ਇਹਨੂੰ ਐਕਸਪੈਰੀਮੈਂਟ ਕਰਾਇਆ, ਉਹ ਵੀ ਲੈ ਕੇ ਆਇਆ ਸੀ, ਮਗਰ ਉਹਨੇ ਖਾਧੀ ਨਹੀਂ, ਜੀ ਨਹੀਂ ਕੀਤਾ ਇਹਨੂੰ ਖਾਣ ਨੂੰ।
ਸਟ੍ਰਾਬੇਰੀ ਸੁੰਡੀਆਂ।
ਪਾ ਕੇ ਰੱਖ ਕੇ ਵੇਖਿਓ, ਸੁੰਡੀਆਂ ਬਾਹਰ ਨਿਕਲਣੀਆਂ। ਰਾਤ ਨੂੰ ਭਾਵੇਂ ਸਿੰਪਲ ਪਾਣੀ 'ਚ ਪਾ ਕੇ, ਲੂਣ ਪਾ ਕੇ ਰੱਖ ਦਿਓ, ਸੁੰਡੀਆਂ ਸਵੇਰ ਨੂੰ ਵੇਖੋ ਕਿੰਨੀਆਂ ਨਿਕਲਦੀਆਂ ਵਿੱਚ।
ਉਹਨੇ ਕਿਹਾ ਨਾਨ ਵੈਜ, ਨਾਨ ਵੈਜ ਖਾਣ ਨੂੰ ਕਿਹਾ ਵਾ ਜਿਮ ਵਾਲੇ ਨੇ, ਕਿਹਾ ਨਾਨ ਵੈਜ ਖਾਣਾ, ਬੋਨਲੈਸ। ਜਿਮ ਵਾਲੇ ਕਾ ਜਿਮ ਤੇ ਤਾਂ ਹੀ ਕਾ ਬੋਨਲੈਸ ਖਾਣਾ।
ਸੁੰਡੀਆਂ ਤੇ ਨਾਨ ਵੈਜ ਹੁੰਦੀਆਂ।
ਜਿਮ ਵਾਲਾ ਕਹਿੰਦਾ ਸੁੰਡੀਆਂ ਤਾਂ ਹੀ ਖਾਈਦੀਆਂ, ਬੋਨਲੈਸ ਖਾ ਕੇ। ਹਾਂ, ਆ ਗਿਆ ਆਮਾ ਥੋੜਾ ਥੋੜਾ। ਹੋਰ ਪਹਿਲਾਂ ਗੱਲ ਹੋਈ ਸੀ ਆਪਣੀ, ਇੱਥੇ ਤੁਰਨ ਲੱਗੇ ਹੀ।
ਬਾਰਿੰਗ।
ਉਹ ਬੋਤਲ ਕਾਹਦੇ ਸੁੱਟਤੀ ਆ?
ਮੇਰਾ ਪੈਰ ਵੱਜ ਗਿਆ ਬਾਈ ਚਾਂਸ। ਬਾਈ ਚਾਂਸ ਦਾ ਮਤਲਬ ਸਮਝੀ ਨਾ ਭੁਲੇਖੇ ਨਾਲ।
ਤੋੜਨੀਆਂ ਵਾ ਕੋਈ ਚੀਜ਼ਾਂ? ਸਾਰੀਆਂ ਚੀਜ਼ਾਂ ਤੋੜ ਕੇ ਹੀ ਹੈ, ਪਤਾ ਨਹੀਂ ਲੱਗਦਾ।
ਸਿੱਖਦੀ ਕਿੱਥੋਂ ਤੂੰ ਇੰਨਾ ਕੁਛ? ਕਿਹਦੀ ਗੁੜਤੀ ਆਈ ਹੋਈ ਤੈਨੂੰ? ਤੈਨੂੰ ਗੁੜਤੀ ਕਿਹਦੀ ਆ?
ਮਾੜਾ ਜਿਹਾ ਪੈਰ ਵੱਜਦਾ ਕੀ ਡਿੱਗ ਜਾਂਦਾ ਵਾ, ਤੁਸੀਂ ਜ਼ੋਰ ਦੇ ਜਾਣ ਕੇ ਪੈਰ ਮਾਰਿਆ ਵਾ। ਸਾਰੀਆਂ ਚੀਜ਼ਾਂ ਤੋੜ ਕੇ ਰੱਖਣੀਆਂ ਵਾ ਇੱਥੇ।
ਤੈਨੂੰ ਗੁੜਤੀ ਕਿਹਦੀ ਆ?
ਹਾਂ, ਤੇ ਤੁਹਾਡੀ ਆ।
ਮੈਂ ਨਹੀਂ ਤੈਨੂੰ ਗੁੜਤੀ ਦੇਣੀ, ਮੈਂ ਨਹੀਂ ਗੁੜਤੀ ਤੈਨੂੰ। ਆ ਨਾ ਮਾਰਤੇ ਇੰਨੀ ਗੰਦੀ ਨੂੰ।
ਨਾ ਤਾਂ ਮੇਰੇ ਹੈ ਹੀ ਨਹੀਂ।
ਤੇਰਾ ਵਜਨ ਘਟ ਗਿਆ, ਘਟ ਗਿਆ ਤੇਰਾ ਵਜਨ।
1.5 ਕਿਲੋ।
1.5 ਕਿਲੋ।
1.5 ਕਿਲੋ ਕਿੰਨਾ ਹੁੰਦਾ?
1 ਕਿਲੋ 500 ਗ੍ਰਾਮ।
1 ਕਿਲੋ 500।
ਉਹ ਕਿੰਨਾ ਹੁੰਦਾ?
ਤੂੰ ਕਹ 1500 ਗ੍ਰਾਮ।
1500 ਗ੍ਰਾਮ।
ਤੇ ਉਹ ਕਿੰਨੇ ਚੋਂ ਘਟਿਆ ਤੇਰਾ?
ਮੈਨੂੰ ਨੀ ਪਤਾ।
ਰੋਪੀ ਓਏ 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 ਓਏ, ਮੂੰਹ ਪੁੱਤ ਬਾਬਾ ਬਾਬਾ।
ਮੈਂ ਤਾਂ ਹਫਤੇ 'ਚ 1.5 ਕਿਲੋ ਘਟਾ ਲਿਆ ਆਪ ਨੂੰ, 6 ਮਹੀਨੇ ਹੋ ਗਏ, ਮਜ਼ਾ ਹੁਣ ਭਾਰ ਹੀ ਲਿਆ।
ਆ ਤਾਂ 6 ਮਹੀਨੇ ਹੋ ਗਏ ਆ।
ਅਗੇ ਭਾਰ ਹਿੱਲਿਆ।
ਮੈਨੂੰ ਸਿਰਫ ਵੀਕ ਹੀ ਹੋਇਆ, ਠੀਕ ਹੈ ਨਾ?
ਵੀਕ ਹੋਇਆ ਤੈਨੂੰ? ਕਰਦੀ ਕਿਉਂ ਨਹੀਂ ਤੂੰ?
ਮੈਨੂੰ 38 ਸੀ, ਮੈਂ ਕਿਲੋ ਘਟਾਇਆ ਸੀਗਾ।
ਕੀ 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 ਕਰਦੀ ਏ?
ਹਾਂ, ਸਕੂਲ 'ਚ ਮੈਂ ਨਾ ਪੂਰੇ ਪੰਜ ਪੰਜ ਗੇੜੇ ਲਾ ਕੇ ਆਉਂਦੀ ਸੀਗੀ ਭੱਜ ਕੇ। ਹਾਂ, ਨਹੀਂ ਤੇ।
ਜਿਹੜੀ ਲਮਕਦੀ ਸੀ ਉਹ ਵੱਖਰਾ।
ਜਿਹੜੇ ਲਮਕਦੀ ਸੀ ਉਹ ਵੱਖਰਾ, ਸਾਰੇ ਐਕਸਰਸਾਈਜ਼ ਕਰਦੀ ਸੀ ਮੈਂ।
ਤੇਰਾ ਕੱਦ ਵੀ ਵੱਧ ਗਿਆ ਫਿਰ?
ਪਤਾ ਨਹੀਂ।
ਕੱਦ ਵੀ ਤੂੰ ਕਹ ਜੇ ਕੱਦ ਮਿਲਿਆ ਨਹੀਂ।
ਘਰ ਨਾਲ ਕੁਛ ਹੈ ਵੀ ਨਹੀਂ ਇੱਥੇ।
ਆਪਾਂ ਐ ਕਰਦੇ, ਕੰਧ ਤੇਰੇ ਨਾਲ ਖੜੀ ਕਰਕੇ ਨਾ ਤੈਨੂੰ ਨਿਸ਼ਾਨੀਆਂ।
ਆਪਣੇ ਘਰ 'ਚ ਸਭ ਤੋਂ ਮੋਟਾ ਕੌਣ ਆ, ਦੱਸ? ਹੁਣ ਨਹੀਂ ਜਵਾਬ ਆਉਣਾ। ਹੁਣ ਲੈ ਜਵਾਬ। ਕੌਣ ਆ ਆਪਣੇ ਘਰ 'ਚ ਸਭ ਤੋਂ ਮੋਟਾ?
ਤੁਸੀਂ ਆ।
ਚੱਲ ਮੰਨ ਲਿਆ ਮੈਂ। ਲਿੱਦ ਕੌਣ ਆ ਸਭ ਤੋਂ ਵੱਡੀ?
ਮੋਟਾ ਮਾਮਾ।
ਮੋਟਾ ਮਾਮਾ।
ਆਈ।
ਮੋਟਾ ਵੀ ਮੋਟਾ ਮਾਮਾ, ਲਿੱਦ ਵੀ ਮੋਟਾ ਮਾਮਾ।
ਸਾਰਾ ਕੁਝ ਮੋਟਾ ਮਾਮਾ।
ਉਹ ਆ ਗਿਆ ਤੇ ਅੰਦਰੋਂ ਤੇਰੇ ਜੁੰਡੇ ਉਹਨੇ ਆ ਗਿਆ ਹੀ ਆਏ ਆ। ਡਰ ਗਈ ਮੁੜ ਕੇ ਕਵੇਂ ਆ।
ਇੱਕ ਫੋਨ।
ਉਹਨਾਂ ਤੋਂ ਵੀ ਬਚਾ ਲਿਆ ਕਰੋ ਫਿਰ। ਮੈਂ ਥੋੜਾ ਨਾ ਕਹੀ ਜਾਣਾ ਵਾ।
ਗੱਲ ਰੌਲਾ ਪਾਏ, ਪਹਿਲਾਂ ਮੇਰੇ ਨਾਲ ਗੱਲ ਕੀਤੀ ਜਾ, ਫੇਰ ਕਿਸੇ ਨਾਲ। ਉਹ ਤੇਰਾ ਹੀ ਪਹਿਲਾਂ ਨਾਮ ਆਊ।
ਕੁਝ ਨਹੀਂ ਹੁੰਦਾ, ਮੈਂ ਪਹਿਲਾਂ ਗੱਲ ਕਰ ਲੂੰਗੀ, ਬਾਕੀ ਸਾਰਾ ਉਹਨਾਂ ਨੇ ਹੀ ਬੋਲਣਾ ਵਾ, ਮੈਨੂੰ ਨਹੀਂ ਪਤਾ।
ਇੰਨਾ ਬੋਲਦੀ ਕਿਉਂ ਆ ਤੂੰ?
ਕੀ ਆ ਤੁਹਾਨੂੰ?
ਅਕਲ ਨਹੀਂ ਹੈਗੀ ਤੈਨੂੰ, ਇੰਨਾ ਬੋਲਦੀ ਆ?
ਹੈਗੀ ਆ ਮੈਨੂੰ ਤਾਂ।
ਮੈਂ ਤੇਰੀ ਤੇ ਜਦੋਂ ਤੇਰਾ ਜਨਮ ਹੋਇਆ ਤੈਨੂੰ ਅਕਲ ਤਾਂ ਦਿੱਤੀ ਨਹੀਂ। ਅਕਲ ਤਾਂ ਤੈਨੂੰ ਦੇਣੀ ਆ ਜੇ ਅਗਲੇ ਸਾਲ।
ਤੁਹਾਨੂੰ ਨਹੀਂ ਦਿੱਤੀ ਗਈ।
ਅਗਲੇ ਸਾਲ ਤੈਨੂੰ ਅਕਲ ਦੇਣੀ ਮੈਡਮ।
ਕੋਈ ਨਹੀਂ, ਪਤਾ ਖੋਲੋ ਨਹੀਂ ਲੱਗਦਾ। ਹਾਂ, ਇੰਨੀ ਅਕਲ ਹੈ ਤੇ ਫਿਰ ਸਮਾਨ ਕਾਹਤੋਂ ਤੋੜਦੇ ਹੋ?
ਕਿਹੜਾ ਤੋੜਤਾ? ਉਹ ਆ ਗਿਆ, ਆ ਗਿਆ ਈ, ਆ ਗਿਆ, ਉੱਠ ਪਿਆ ਈ, ਆਏ ਆਏ, ਉੱਠ ਪਿਆ ਈ, ਆ ਗਿਆ।
ਦੌੜੋ, ਮਾਮਾ ਜੀ ਮੇਰੇ ਤੋਂ ਡਰਦੇ ਫਲੱਸ਼ 'ਚ ਵੜ ਗਏ।
ਤੂੰ ਕਿ ਮੈਂ ਡਰਦੀ ਆ ਕਿਸੇ ਤੋਂ?
ਮੈਂ ਡਰਦੀ ਆ ਕਿਸੇ ਤੋਂ?
ਡਰਦੀ ਡਰਦੀ ਏ ਤੂੰ, ਡਰਦੀ ਏ।
ਕਿਸੇ ਤੋਂ ਨਹੀਂ ਮੈਂ ਡਰਦੀ ਜੀ।
ਲੱਥਾ ਮਾਰਿਆ ਤੇ ਤੈਨੂੰ ਪਤਾ ਹੀ ਆ ਤੈਨੂੰ, ਤੂੰ ਡਿੱਗਦੀ ਫਿਰਨਾ।
ਕੋਈ ਨਹੀਂ।
ਹਾਲੀ ਨਹੀਂ ਆਏ।
ਮੈਂ ਲੱਥਾ ਮਾਰਿਆ ਨਾ, ਤੁਸੀਂ ਉੱਡ ਕੇ ਕੈਨੇਡਾ ਪਹੁੰਚ ਜਾਣਾ।
ਹਾਂ, ਮਾਰ ਦੇ ਫਿਰ।
ਤੂੰ ਕਹਿੰਦਾ ਸੌਖਾ ਥੋੜੀ ਪਹੁੰਚਾ ਦੇਣਾ ਤੈਨੂੰ।
ਏਦਾਂ ਸੌਖਾ ਤਾਂ ਨਾ ਪਹੁੰਚਾ ਦੇ ਹਾਲੇ। ਏਅਰਪੋਰਟ ਤੇ ਜਦੋਂ ਪਹੁੰਚੋਗੇ ਵੀਜ਼ਾ ਤਾਂ ਪੁੱਛਣਾ ਹੀ ਆ, ਟਿਕਟ ਤਾਂ ਪੁੱਛਣੀ ਆ, ਪਾਸਪੋਰਟ ਪੁੱਛਣਾ ਹੀ ਆ।
ਏਕੂ ਹਾਏ।
ਤੁਹਾਡੇ ਕੋਲ ਕਿਹੜਾ ਹੈਗਾ?
ਹੈਗਾ।
ਵੀਜ਼ਾ ਤਾਂ ਹੈ ਹੀ ਨਹੀਂ।
ਵੀਜ਼ਾ ਹੀ ਹੈਗਾ।
ਨਹੀਂ ਹੈਗਾ, ਝੂਠ ਤਾਂ ਬੋਲਦੇ।
ਹੈਗਾ। ਹੈਗਾ।
ਝੂਠ ਬੋਲਦੇ ਨੇ।
ਹੈਗਾ।
ਤੇ ਵੇ ਜਾਓ।
ਝੂਠ ਬੋਲਦੇ ਆ। ਫਿਰ ਭੱਜੋ ਇੱਥੋਂ।
ਮੈਂ ਨਹੀਂ ਜਾਣਾ।
ਫਿਰ ਐਵੇਂ ਹੀ ਬੋਲਿਆ ਨੇ।
ਹਾਂ।
I am Australia.
ਤੇਰੇ ਕੋਲ ਕਿਹੜਾ ਵੀਜ਼ਾ ਹੈਗਾ?
ਹੈਗਾ।
ਤੂੰ ਗਈ ਕਦੇ ਆਸਟ੍ਰੇਲੀਆ?
ਹਾਂ।
ਕਦੋਂ?
ਪਿਛਲੇ ਸਾਲ।
ਪਿਛਲੇ ਸਾਲ ਗਈ ਸੀ।
ਕਿਹੜੇ ਸ਼ਹਿਰ ਚ ਗਈ ਸੀ?
ਮਹੀਨੇ ਲਾ ਕੇ ਗਈ
ਕਿਹੜੇ? ਕਿੱਥੇ?
ਸਿਡਨੀ। ਜੋ ਹੁਣ ਮੈਂ ਗਈ ਨਾ, ਫਿਰ ਤੁਹਾਨੂੰ ਮੈਂ ਸਾਰਾ ਕੁਝ ਸਮਝਾਉਂਗੀ। ਤੁਸੀਂ ਤਾਂ ਨਿਆਣੇ ਹੈਗੇ, ਪਤਾ ਕੁਝ ਹੈਗਾ ਨਹੀਂਗਾ ਤੁਹਾਨੂੰ।
ਤੇ ਕਹਿ ਆਪ ਹੀ ਚੜਾ ਕੇ ਆਏ ਸੀ।
ਹਾਂ, ਤੂੰ ਕਹ ਮੈਂ ਕੱਲੀ ਜਾ ਕੇ ਆ ਗਈ ਆਸਟ੍ਰੇਲੀਆ
ਨਹੀਂ, ਦੱਸ ਦੇ ਕਿ ਆਪ ਹੀ ਚੜਾ ਕੇ ਆਏ ਸੀ।
ਮੈਂ ਕੱਲੀ ਜਾ ਕੇ ਆਈ ਹਾਂ, ਹੁਣ ਫਿਰ ਤੋਂ ਮੈਂ ਜਾਣਾ ਵਾ, ਮੈਨੂੰ ਸਾਰਾ ਕੁਝ ਪਤਾ ਲੱਗਦਾ ਵਾ।
ਤੋਂ, ਦੁਬਾਰਾ ਫੇਰ ਜਾਣਾ।
ਉੱਥੇ ਕੁਝ ਹੈਗਾ ਕੁਝ ਸਿੱਖਣ ਨੂੰ ਉੱਥੇ?
ਤੂੰ ਕਹਿ ਤਾਂ ਵੇਖ ਲਓ, ਤੁਹਾਡੇ ਤੋਂ ਪਹਿਲਾਂ ਮੈਂ ਜਾ ਆਈ ਆ।
ਤੁਹਾਡੇ ਨਾਲੋਂ ਪਹਿਲਾਂ ਮੈਂ ਜਾਇਆ, ਨਾਲੇ ਤੁਹਾਨੂੰ ਪਤਾ ਨਾ ਹੋਵੇ, ਅਸੀਂ ਨਾ ਪੂਰੇ ਏਅਰਪੋਰਟ 'ਚ ਨਾ ਜਬ ਹੀ ਗਏ ਸੀਗੇ। ਆ ਜਿਹੜਾ ਇੰਡੀਆ ਵਾਲਾ ਸੀ ਇੱਥੋਂ ਤਾਂ ਨਹੀਂ, ਜਿਹੜੇ ਦੂਸਰੇ ਜਿੱਥੇ ਸਟੇ ਸੀਗਾ ਨਾ, ਮਲੇਸ਼ੀਆ ਵਾਲਾ ਜਿਹੜਾ ਸੀਗਾ, ਉੱਥੇ ਸਾਨੂੰ ਦਿੱਕਤ ਹੋਈ ਸੀਗੀ।
ਮਲੇਸ਼ੀਆ ਵਾਲਾ।
ਮੈਂ ਸਾਰਿਆਂ ਤੋਂ ਪੁੱਛ ਪੁੱਛ ਕੇ ਨਾ ਅੱਗੇ ਗਏ ਚਲੇ ਸੀ ਅਸੀਂ।
ਕਲਾਨੌਰ,
ਹਾਂ।
ਕਲਾਨੌਰ, ਕਲਾਨੌਰ।
ਹੂੰ।
ਨਹੀਂ ਮੋਟੇ, ਮੈਂ ਜਿੰਨਾ ਮਿਹਨਤਾਂ ਕਰਨੀ ਵੇਲੇ ਟਾਈਮ ਨਹੀਂ ਵੇਖਦੇ ਹਨਾ।
ਉਹ 12 ਵਜੇ ਉੱਠ ਕੇ ਵੀ ਜਿੰਮ ਲਾ ਕੇ।
12 ਵਜੇ ਉੱਠ ਕੇ ਵੇਲਾ ਜਿਮ ਚੱਲ ਜਾਂਦੇ ਆ। ਸੂਰਜ ਵੇਲਾ ਸਿਖਰਾਂ ਜਮਾਂ ਤਿੱਖਾ ਧੁੱਪ ਐਨ ਵੱਜਦੀ ਪਈ ਆ, ਆਪਾਂ ਹਾਰਨਾ ਨਹੀਂ।
ਹਾਰਨਾ ਨਹੀਂ ਚਾਹੀਦਾ ਜਿੰਮ।
ਹਾਂ, ਭਾਵੇਂ ਸੂਰਜ ਨਿਕਲਾ ਵਾ, ਆਪਾਂ ਜਿਮ ਜਾਣਾ ਹੀ ਜਾਣਾ। ਇਹ ਮਿਹਨਤਾਂ ਹੁੰਦੀਆਂ ਬਈ।
ਉਹ ਭਰਾਵਾ, ਸੂਰਜ ਨਿਕਲੇ ਤਾਂ ਤਾਂ ਜਾਈਦਾ ਕਿਉਂਕਿ ਉਸ ਟਾਈਮ ਬਾਡੀ ਹੀਟ ਛੇਤੀ ਹੋ ਜਾਂਦੀ।
ਹਾਂ, ਨਹੀਂ ਉੱਠਣ ਵਾਲਾ 3 ਵਜੇ ਉੱਠ, 4 ਵਜੇ ਉੱਠ ਕੇ ਚੱਲ ਜੀ ਆਪਾਂ ਨਾ, ਕੋਈ ਵੱਡੀ ਗੱਲ ਨਹੀਂ, ਆਪਾਂ ਉੱਠ ਹੀ ਜਾਈਦਾ, ਰੋਜ਼ ਅਲਾਰਮ ਲਾਈਦੇ।
ਹਾਂ, ਇਹ ਨਹੀਂ ਕੋਈ ਗੱਲ ਹੈਗੀ। ਇਸ ਟਾਈਮ ਪਸੀਨਾ ਜ਼ਿਆਦਾ ਆਉਂਦਾ, ਬਾਡੀ ਕੈਲਰੀ ਜ਼ਿਆਦਾ ਬਰਨ ਕਰਦੀ ਹੈ।
ਹਾਂ, ਸੋ ਅਸੀਂ ਤਾਂ ਜਾਈਦਾ ਨਾਲ। ਸੋ ਅਸੀਂ ਜਵਾਕ ਦਾ ਸੋਚਣਾ ਹੁੰਦਾ ਨਾ, ਜਵਾਕ ਤੋਂ ਸਵੇਰੇ ਉੱਠਿਆ ਨਹੀਂ ਜਾਂਦਾ। ਪੁੱਤ ਨਹੀਂ ਉੱਠਿਆ ਜਾਂਦਾ ਤੇਰੇ ਤੋਂ ਸਵੇਰੇ?
ਸ਼ਹਿਰਾਂ 'ਚ ਵੇਖ ਲਾ, ਕੋਈ ਵੀ 4 ਵਜੇ ਉੱਠ ਕੇ ਨਹੀਂ ਜਾਂਦਾ।
ਉਹ ਪੁੱਤ ਤੇ ਉੱਠਿਆ ਜਾਂਦਾ ਸਵੇਰੇ ਤੇ ਨਹੀਂ? ਹਾਂ, ਨਹੀਂ ਉੱਠਿਆ ਜਾਂਦਾ ਨਾ, ਇਹ ਤੇਰੇ ਕਰਕੇ ਜਾਣਾ ਪੈਂਦਾ ਸਾਨੂੰ। ਸੋ ਮਿਹਨਤ ਆਏ ਨਾ ਯਾਰ ਮੋਟੇ, ਮੁੱਕਦੀ ਗੱਲ ਇਹ ਆ, ਸੂਰਜ ਚੜ੍ਹਦੇ ਸੂਰਜ ਨੂੰ ਸਲਾਮਾ, ਸੋ ਸਲਾਮਾ ਕਰਨਾ ਚਾਹੀਦਾ ਸੂਰਜ ਚੜ੍ਹਦਾ। ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ।
ਸਾਡਾ ਤਾਂ ਜਬ ਜਾ ਕੇ ਤਭੀ ਸਵੇਰਾ ਹੋ ਜਾਂਦਾ ਹੈ।
ਹਾਂ, ਵੈਰੀ ਵੈਰੀ ਗੁੱਡ ਮਾਰਨਿੰਗ ਇਸੇ ਨਾਲ ਨਾਲ ਸਤਿ ਸ੍ਰੀ ਅਕਾਲ।
ਇਹ ਵੀ ਕੋਚ ਸਾਹਿਬ ਪੂਰਾ ਜ਼ੋਰ ਲਵਾਉਂਦੇ ਹੋਏ ਸਨੋਵਰ ਦਾ, ਸਨੋਵਰ ਦੀ ਬੱਸ ਹੁੰਦੀ ਹੋਈ। ਸਨੋਵਰ ਦੇ ਬਾਹਾਂ ਨੇ ਉਹਦਾ ਸਾਥ ਛੱਡ ਦਿੱਤਾ। ਲਓ ਵੀ ਫੇਟ ਮਹੀਨੇ 'ਚ ਬਾਈ, ਮਹੀਨੇ 'ਚ ਬਾਈ ਨੇ ਕਹਿਤਾ, ਮਹੀਨੇ 'ਚ ਐ ਇੱਕ ਨਾਮ ਐ ਤਕਲੇ ਵਰਗਾ ਕਰ ਦੇਣਾ ਤੈਨੂੰ, ਸਿੱਧਾ ਤੇ ਪਤਲਾ ਕਿ ਨਹੀਂ ਬਾਈ? ਹਾਂ, ਨਹੀਂ ਬਾਈ, ਰਿਵਿਊ ਅਸੀਂ ਵੀ ਦੇ ਕੇ ਜਾਂਦੇ ਹਾਂ, ਸਾਡੀਆਂ ਵੀ ਪਿੰਜਰੀਆਂ ਫੁੱਲੀਆਂ ਪਈਆਂ ਵਾ।
ਹੁਣ ਨਹੀਂ ਹੁੰਦਾ, ਮੈਂ ਦੁੱਖ ਦਾ ਪੈਸੇ ਵੱਧ ਦੁੱਖ ਦਾ ਦੁੱਖ ਨਹੀਂ ਹੈ, ਸਰੀਰ ਤੋਂ ਪ੍ਰਾਪਤ ਬੰਦੇ ਨੂੰ ਕੁਝ ਨਹੀਂ ਹੁੰਦਾ।
ਦੱਸਦੇ ਨੇ। ਹਾਂ, ਇਹ ਹੀ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।